ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੁਕਤਸਰ ਸਾਹਿਬ ਮਾਘੀ ਦੇ ਮੇਲੇ ਤੇ ਤੁਹਾਨੂੰ ਇੱਕ ਹੋਰ ਨਗੀਨਾ ਦਿਖਾਉਣ ਲੱਗੇ ਆ ਤੇ ਬਹੁਤ ਸੋਹਣਾ ਨਗੀਨਾ ਇਹ ਨੁਕਰਾ ਘੋੜਾ, ਤੇ ਮੈਂ ਕਹਿੰਦਾ ਕੱਦ ਕਾਠ ਬੰਨੀਓ ਤੇ ਕਿਆ ਬਾਤਾਂ ਯਾਰ, ਸਰੀਰ ਕੁਆਲਿਟੀ ਸਾਰਿਆਂ ਨਾਲੋਂ ਵੱਖਰੀ ਹੈ ਇਹਦੀ। ਤੇ ਬਾਕੀ ਇਹਦੀ ਲੈਣ ਬਾਰੇ ਆਪਾਂ ਬਾਈ ਹੋਰਾਂ ਨੂੰ ਪੁੱਛਦੇ ਆ ਤੇ ਨਾਲੇ ਪੁੱਛਦੇ ਕਿਹੜੇ ਪਿੰਡ ਤੋਂ ਆਏ ਆ। ਪਹਿਲਾਂ ਤਾਂ ਜੀ, ਹਾਂਜੀ ਬਾਈ ਜੀ, ਪਹਿਲਾਂ ਤਾਂ ਤੁਹਾਡਾ ਨਾਮ ਦੱਸੋ ਕੀ ਹੈ?
ਹਾਂ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ। ਅ- ਮੇਰਾ ਨਾਮ ਇਕਬਾਲ ਸਿੰਘ ਗਿੱਲ ਹੈ ਜੀ, ਪਿੰਡ ਵੀੜ ਕੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ।
ਅੱਛਾ ਅੱਛਾ, ਵੀਰ ਨਿਹਾਲ ਸਿੰਘ ਵਾਲਾ।
ਹਾਂਜੀ ਬਾਈ ਜੀ।
ਤੇ ਇਸ ਘੋੜੇ ਦਾ ਕੀ ਨਾਮ ਹੈ?
ਘੋੜੇ ਦਾ ਨਾਮ ਬਾਈ ਜੀ ਸ਼ੇਰੇ ਪੰਜਾਬ ਹੈ ਜੀ।
ਸ਼ੇਰੇ ਪੰਜਾਬ। ਅੱਛਾ, ਤੇ ਇਹਦੀ ਲੈਣ ਕੀ ਆ?
ਹਾਂਜੀ ਬਾਈ ਜੀ।
ਇਹਦਾ ਪਿਓ, ਇਹਦੀ ਮਾਂ?
ਇਹ ਇਹਦੀ ਜਿਹੜੀ ਮਾਂ ਸਾਲੀ ਵਾਲੇ ਦੀ ਹੈ ਜੀ ਡਾਇਰੈਕਟ, ਜਿਹੜੀ ਇਹਦੀ ਨਾਨੀ ਆ ਸਾਹੋਕੇ ਵਾਲੇ ਦੀ ਆ, ਪੜਨਾਨੀ ਮਲੂਕੇ ਵਾਲੇ ਬ- ਬਰਡੇ ਘੋੜੇ ਦੀ ਹੈ ਜੀ।
ਠੀਕ ਹੈ। ਅੱਛਾ ਅੱਛਾ ਅੱਛਾ, ਮਲੂਕੇ ਵਾਲੇ ਦੇ।
ਹਾਂਜੀ, ਇਹ ਚਾਰ ਪੀੜ੍ਹੀਆਂ ਨੁਗਰਾ ਖਾਨਦਾਨ ਆਈ, ਚਾਰ ਪੰਜ ਪੀੜ੍ਹੀਆਂ।
ਹਾਂ, ਦੇਖੋ ਇਹ ਮਲੂਕੇ ਵਾਲੀ ਜੀ ਲੈਣਾ ਬਹੁਤ ਜ਼ਬਰਦਸਤ ਲੈਣ ਆ।
ਹਾਂਜੀ ਬਾਈ ਜੀ।
ਠੀਕ ਆ।
ਮਲੂਕੇ ਜਿਹੜਾ ਵੱਡਾ ਘੋੜਾ ਹੈ ਬਰਡਾ, ਉਹਦੀ ਉਹਦੀ ਇਹਦੀ ਨਾਨੀ ਸੀ ਜੀ।
ਅੱਛਾ ਅੱਛਾ, ਤੇ ਕਿੰਨੀ ਉਮਰ ਹੋ ਗਈ ਇਹਦੀ?
ਤੇ ਇਹਦੀ ਛੇਵਾਂ ਸਾਲ ਲੱਗ ਗਿਆ ਬਾਈ, ਪੰਜ ਸਾਲਾਂ ਦਾ ਹੋ ਗਿਆ ਜੀ।
ਅੱਛਾ, ਪੰਜ ਸਾਲ ਦਾ ਹੋ ਗਿਆ ਇਹ।
ਹਾਂਜੀ ਬਾਈ।
ਠੀਕ ਆ ਠੀਕ ਆ। ਤੇ ਕੱਦ ਕਿੰਨਾ ਇਹਦਾ?
ਇਹਦਾ ਅਠਾਹਠ ਇੰਚ ਹੈ ਬਾਈ ਜੀ ਕੱਦ।
ਅਠਾਹਠ ਇੰਚ ਆ।
ਹਾਂਜੀ, ਬਹੁਤ ਆ ਗਏ।
ਤੇ ਬੱਚੇ ਫਿਰ ਕਾਫੀ ਆ ਗਏ ਹੋਣੇ।
ਹਾਂਜੀ ਬਾਈ ਜੀ, ਆਪਣੇ ਨੇੜੇ ਨੇੜੇ ਪਿੰਡਾਂ 'ਚ।
ਅੱਛਾ ਅੱਛਾ, ਤੇ
ਹਾਂਜੀ, ਇਹ ਆਪ ਸਮੁੰਦਰ ਦਾ ਏ, ਗੁਲਾਬੀ ਬਣ ਬਹੁਤ ਆ, ਸਾਹਮਣੇ ਤੁਹਾਡੇ ਦਿਸੀ ਜਾਂਦਾ ਬਾਈ।
ਹਾਂਜੀ, ਬਹੁਤ ਸੋਹਣਾ ਘੋੜਾ ਇਹ।
ਹਾਂਜੀ ਬਾਈ।
ਤੇ ਬਾਕੀ ਦੀ ਜਿਹੜੀ ਸਰੀਰ ਦੀ ਕੁਆਲਿਟੀ ਵੱਖਰੀ ਆ ਸਾਰਿਆਂ ਨਾਲੋਂ।
ਹਾਂਜੀ ਬਾਈ ਜੀ। ਹਾਂਜੀ
ਹਾਂ, ਪੂਰਾ ਪਿੱਠ ਪੂਰਾ ਬਹੁਤ ਚੰਗਾ, ਗਰਦਨ ਬਹੁਤ ਸੋਹਣੀ ਹੈ ਇਹਦੀ।
ਹਾਂਜੀ ਬਾਈ।
ਤੇ ਕੀ ਕੀ ਪਾਉਂਦੇ ਆ ਇਹਨੂੰ?
ਬਸ ਵੀਰੇ ਦੇਸੀ ਖੁਰਾਕ ਹੀ ਜਿਹੜੀ ਚੱਲਦੀ ਆ, ਦਾਣਾ ਜਮੀ, ਬਾਜਰਾ, ਛੋਲੇ ਜਮੀ, ਬਸ ਇਹੀ ਕੁਛ ਹੈ।
ਅੱਛਾ ਅੱਛਾ ਅੱਛਾ, ਠੀਕ ਆ ਠੀਕ ਆ। ਇਹਦੇ ਘਰੇ ਵੀ ਬੱਚੇ ਲਏ ਆ ਤੁਸੀਂ ਕਿ
ਹਾਂਜੀ ਬਾਈ ਜੀ, ਘਰੇ ਵੀ ਬੱਚੇ ਆ ਜੀ।
ਘਰੇ ਵੀ ਲਏ ਆ?
ਹਾਂਜੀ ਬਾਈ।
ਤੇ ਕਿਹੋ ਜਿਹੇ ਬੱਚੇ ਇਹਦੇ?
ਨੁਕਰੇ ਆਉਂਦੇ, ਗੁਲਾਬੀ ਪਣ, ਬਰੀਕੀ ਜੀ, ਮਜ਼ਬੂਤ ਤੇ ਹਾਈਟ ਬਾਡੇਦਾਰ ਬੱਚੇ ਜੀ।
ਦੇਖੀ। ਠੀਕ ਆ ਠੀਕ ਆ ਠੀਕ ਆ।
ਹਾਂਜੀ।
ਤੇ ਤੁਹਾਨੂੰ ਇਹ ਸ਼ੌਕ ਕਦੋਂ ਦਾ ਇਹ? ਤੁਸੀਂ ਕਦੋਂ ਕਦੋਂ ਰੱਖਦੇ?
ਇਹ ਸ਼ੌਂਕ ਤਾਂ ਵੀਰੇ ਖਾਨਦਾਨ ਚ ਹੀ ਆ ਸਾਡੇ ਬਜ਼ੁਰਗ।
ਅੱਛਾ, ਖਾਨਦਾਨ ਚ ਹੀ ਆ, ਪੀੜ੍ਹੀਆਂ ਦਾ ਸ਼ੌਕ ਰਿਹਾ ਹੁੰਦਾ।
ਹਾਂਜੀ ਬਾਈ। ਹਾਂਜੀ ਬਾਈ ਜੀ।
ਠੀਕ ਆ ਠੀਕ ਆ। ਤੇ ਆਹ ਦੇਖ ਸਕਦੇ ਹੋ ਘੋੜਾ, ਬਾਕੀ ਤੁਸੀਂ ਦੰਦ ਵੀ ਵੇਖ ਲਓ। ਤੇ ਆਹ ਦੇਖਦੇ ਇੱਧਰ। ਤੇ ਇਹਦੇ ਰਾਈਡਿੰਗ ਵੀ ਕਰਦੇ ਆ ਕਿ?
ਹਾਂਜੀ ਬਾਈ ਜੀ, ਕਰਦੇ ਆ ਰਾਈਡਿੰਗ ਜੀ।
ਅੱਛਾ, ਰਾਈਡਿੰਗ ਕਰਦੇ ਆ।
ਹਾਂਜੀ।
ਕਿੰਨੇ ਜਾਨਵਰ ਆ ਘਰੇ?
ਜਾਨਵਰ ਹੈਗੇ ਦਸ ਬਾਰਾਂ ਨਾਗ ਜੀ।
ਅੱਛਾ, ਦਸ ਬਾਰਾਂ ਨਾ ਘਰੇ ਆ।
ਹਾਂਜੀ।
ਠੀਕ ਆ ਠੀਕ ਆ। ਤੇ ਆਹ ਦੇਖ ਸਕਦੇ ਹੋ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਬਾਈ, ਧੰਨਵਾਦ ਜੀ ਤੁਹਾਡਾ ਵੀ, ਮੇਲੇ ਤੇ ਜੀ ਆਇਆਂ ਨੂੰ।